ਬਹੁਤ ਹੀ ਸਤਿਕਾਰਯੋਗ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜਾ ਇੱਕ ਪਿਛਲੇ ਸਮੇਂ ਤੋਂ ਹੀ ਤੇ ਕੇਂਦਰ ਸਰਕਾਰ ਵੱਲੋਂ ਲਿਆਂਦੇ ਹੋਏ ਤਿੰਨ ਬਿੱਲ ਹੋਣ, ਇਸੇ ਤਰ੍ਹਾਂ ਲੈਂਡ ਪੂਲਿੰਗ, ਸੂਬਾ ਸਰਕਾਰ ਵੱਲੋਂ ਪਿਛਲੇ ਸਮੇਂ ਜ਼ਮੀਨਾਂ ਅਕਵਾਇਰ ਕਰਨ ਦਾ ਸਵਾਲ ਹੋਵੇ ਤੇ ਹੁਣ ਵੱਖ-ਵੱਖ ਅਦਾਰਿਆਂ ਦੀਆਂ, ਅਰਧ ਸਰਕਾਰੀ ਅਦਾਰਿਆਂ ਦੀਆਂ ਜ਼ਮੀਨਾਂ ਜੋ ਸਰਕਾਰ ਨੇ ਵੇਚਣ ਦਾ ਫੈਸਲਾ ਕੀਤਾ ਹੈ ਤੇ ਸ਼ਾਮਲਾਤ ਜ਼ਮੀਨਾਂ ਦਾ ਵੀ ਬਿਊਰਾ ਮੰਗਿਆ ਜਾ ਰਿਹਾ ਹੈ। ਇਹ ਨਹੀਂ ਇਸ ਮਾਹੌਲ ਤੇ ਇੱਕ ਗੀਤ ਮੈਂ ਆਪ ਜੀ ਦੇ ਨਾਲ ਸਾਂਝਾ ਕਰਦਾ। ਕਿੱਥੋਂ ਸੱਜਣਾ ਲਿਆਵਾਂ ਸਾਗ ਤੋੜ ਕੇ, ਵੇ ਖੇਤਾਂ 'ਚ ਪਰੇਤ ਆ ਗਿਆ। ਜਿਹੜੇ ਰਾਖੇ ਤੋਂ ਰਾਖੀ ਦੀ ਚਾਕ ਰੱਖਦਾ, ਵੇ ਉਹੀ ਤੇਰਾ ਖੇਤ ਖਾ ਗਿਆ। ਮੈਂ ਤਾਂ ਸੁਣਿਆ ਬਾਪੂ ਦੇ ਗਲ ਲੱਗ ਕੇ ਮੱਕੀ ਦੀਆਂ ਰੋਈਆਂ ਛੱਲੀਆਂ, ਕਿਹੜੀ ਗੱਲ ਤੋਂ ਸਾਡੇ ਦੇ ਵਿੱਚ ਬੱਗ ਬਾੜੇ, ਸਰੋਂ ਨੂੰ ਪੁੱਛਣ ਬੱਲੀਆਂ। ਨੱਕੇ ਮੋੜ ਦਾ ਸੁਣਾਊ ਕਿਹੜਾ ਕਲੀਆਂ, ਕੋਈ ਮਿਰਜੇ ਦੀ ਹੇਕ ਖਾ ਗਿਆ। ਜਿਹੜੇ ਰਾਖੇ ਤੋਂ ਰਾਖੀ ਦੀ ਚਾਕ ਰੱਖਦਾ, ਵੇ ਉਹੀ ਤੇਰਾ ਖੇਤ ਖਾ ਗਿਆ। ਜਿਹੜੀ ਟਾਹਲੀ ਤੇ ਕਦੇ ਸੀ ਮੋਰ ਬੋਲਦਾ, ਉਹ ਵੱਢ ਕੇ ਬਣਾਤੀ ਡੱਕਰੇ। ਤੇਰੇ ਤੂਤਾਂ ਦੀ ਛਾਵੇਂ ਤਾਂ ਦਾਰੂ ਪੀ ਕੇ ਪੁਲਿਸ ਬੁਲਾਉਂਦੀ ਬੱਕਰੇ। ਜਿਨ੍ਹਾਂ ਖੇਤਾਂ 'ਚ ਜਰੀ ਨਾ ਕੱਖਾਂ ਵਾਲੀ, ਉਹ ਧੱਕੇ ਨਾਲ ਸੇਠ ਵਾਹ ਗਿਆ। ਜਿਹੜੇ ਰਾਖੇ ਤੋਂ ਰਾਖੀ ਦੀ ਚਾਕ ਰੱਖਦਾ, ਵੇ ਉਹੀ ਤੇਰਾ ਖੇਤ ਖਾ ਗਿਆ। ਜਿਨ੍ਹਾਂ ਖਾਲਾਂ 'ਚ ਕਦੇ ਸੀ ਪਾਣੀ ਵਗਦਾ, ਵੇ ਉਹਨਾਂ 'ਚ ਤੇਜ਼ਾਬ ਵਗਦਾ। 'ਚ ਕਦੇ ਸੀ ਪਾਣੀ ਵਗਦਾ, ਵੇ ਉਹਨਾਂ 'ਚ ਤੇਜ਼ਾਬ ਫਿਰਦਾ। ਖੰਭ ਸੋਨੇ ਦੀ ਚਿੜੀ ਦੇ ਵੱਢੀ ਜਾਮਦੇ, ਵੇ ਰੋਂਦਾ ਨਾ ਪੰਜਾਬ ਵਿਰਦਾ। ਗੱਲਾਂ ਝੂਠੀਆਂ ਵਿਕਾਸ ਦੀਆਂ ਕਰਕੇ ਕੋਈ ਅੱਖੀਂ ਸਾਡੇ ਰੇਤ ਪਾ ਗਿਆ। ਜਿਹੜੇ ਰਾਖੇ ਤੋਂ ਰਾਖੀ ਦੀ ਚਾਕ ਰੱਖਦਾ, ਵੇ ਉਹੀ ਤੇਰਾ ਖੇਤ ਖਾ ਗਿਆ।
ਰੱਖ ਮੋਢੇ ਤੇ ਗੰਡਾਸਾ ਤਿੱਖਾ ਕਰਕੇ, ਸਿਰ ਤੇ ਮਡਾਸਾ ਮਾਰ ਕੇ, ਮੈਂ ਵੀ ਖੜੂੰਗੀ ਬਰੋਬਰ ਤੇਰੇ, ਵੇ ਚੰਡੀ ਵਾਲਾ ਰੂਪ ਧਾਰ ਕੇ। ਉੱਠ ਪਗੜੀ ਸੰਭਾਲ ਤੂੰ ਜਜੀਰਿਆ, ਕੋਈ ਕੱਲਾ ਕੱਲਾ ਪੇਚ ਢਾਹ ਗਿਆ। ਜਿਹੜੇ ਰਾਖੇ ਤੋਂ ਰਾਖੀ ਦੀ ਚਾਕ ਰੱਖਦਾ, ਵੇ ਉਹੀ ਤੇਰਾ ਖੇਤ ਖਾ ਗਿਆ। ਧੰਨਵਾਦ।